ਕੋ ਉੱਧਰ ਵਾਲਾ ਰੋਡ ਆ ਬਈ ਜੀ ਕਰਾਂ। ਇਹ ਨ ਕੋ ਉੱਧਰ ਤੋਂ ਜਗੜਾਵਾ। ਦੇਖੋ ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਤੇ ਰੋਜ਼ ਹੀ ਦੂਜੇ ਦੀ ਜਿਹੜਾ ਡਰਾਮੇ ਹੁੰਦੇ ਨੇ ਕਿ ਟੋਲ ਪਲਾਜ਼ੇ ਬੰਦ ਕਰਤੇ ਟੋਲ ਪਲਾਜ਼ੇ ਬੰਦ ਕਰਤੇ। ਆ ਜਿਹੜਾ ਕਿ ਸ਼ਰਿਆਮ ਇੱਥੇ ੱੱੱਕਾ ਹੋ ਰਿਹਾ ਸਾਨੂੰ ਸਾਹਮਣੂ ਆਹ ਟੋਲ ਦੇਖ ਲਓ ਜਿਹੜਾ ਟੋਲ ਲੱਗਿਆ। ਨਾ ਨਾ ਇੱਥੇ ਕੋਈ ਫਾਸਟ ਟੈਗ ਚੱਲਦਾ ਨਾ ਕੋਈ ਹੋਰ ਚੱਲਦਾ ਇੰਨਾ ਲੋਕਾਂ ਦੇ ੱੱੱਕਾ ਹੁੰਦਾ। ਤੁਸੀਂ ਇਹ ਦੇਖ ਲਓ ਜਿਹੜੀ ਸੜਕਾ ਹੈ ਹਜ਼ਾਰ ਥਾਂ ਤੋਂ ਜਿਹੜੀ ਸੜਕ ਟੁੱਟੀ ਹੋਈ ਆ। ਸਿੰਗਲ ਸੜਕ ਆ ਸਿੰਗਲ ਸੜਕ ਦੇ ਉੱਪਰ ਟੋਲ ਪਲਾਜ਼ਾ ਲਾਇਆ ਹੋਇਆ ਹੈ ਮੈਂ ਲੋਕਾਂ ਦਾ ਇੱਥੋਂ ਦਾ ਹੈਰਾਨ ਮੰਨਦਾ ਇੱਥੋਂ ਦੇ ਲੋਕਾਂ ਦਾ ਵੀ ਇਹ ਇਹ ਜਿਹੜੀ ਆਵਾਜ਼ ਕਹਿੰ ਨੂੰ ਠਾ ਰਹੇ ਕਿਹੜਾ ਇਲਾਕਾ ਬਈ ਆ ਪਿੰਡ ਕਿਹੜੇ ਨੇ ਫੇ ਲਵੇ ਲਵੇ ਸਿੱਧਵਾ ਵੇਟ ਤੋਂ ਬਈ ਆਪਣੇ ਮਾਪ ਦੇ ਵਿੱਚ ਵਾਲੇ ਪਿੰਡ ਆ ਜਾਂਦੇ ਮਾਹਤਪੁਰ ਹੈ ਆ ਨਾਲ ਕਿਹੜਾ ਪਿੰਡ ਆ ਇੱਥੇ ਜਿਹੜਾ ਟੋਲ ਲੱਗਾ ਹੋਇਆ ਆ ਸੰਗੋਵਾਲੀ ਸੀ ਕਿ ਦੱਸਾਂ ਸੰਗੋਵਾਲ ਬਈ ਸੰਗੋਵਾਲ ਤੋਂ ਆ ਹੁਣ ਕਿਹੜਾ ਹੋਊਗਾ ਇੱਥੇ ਇੱਦੂ ਗਾਂ ਬਈ ਸਿੱਧਵਾ ਆ ਜਾਣਾ ਸਿੱਧਵਾ ਦੇਖੋ ਆ ਮੈਂ ਹੈਰਾਨ ਆ ਵੈਸੇ ਝੰਡਾ ਦਾ ਲਾਈ ਫਰਦ ਕਰਨਗੇ ਮੂਰੇ ਕਿਸਾਨ ਕਿਸਾਨੀ ਦਾ ਐ ਜੀ ਦੇਖੋ ਸਿੰਗਲ ਜਿਹੜਾ ਰੋੜਾਂ ਦੇ ਉੱਪਰ ਟੋਲ ਲੱਗੇ ਪੈਨੇ ਮੈਂ ਤੁਹਾਨੂੰ ਅੱਗੇ ਸੜਕ ਵੀ ਦਿਖਾ ਦਉਣਾ ਟੁੱਟੀ ਸੜਕ ਦੇ ਉੱਪਰ ਟੋਲ ਸਿੰਗਲ ਸੜਕ ਤੇ ਸਿੰਗਲ ਸੜਕ ਦੇ ਉੱਪਰ ਟੋਲ ਹੈਰਾਨ ਆ ਯਾਰ ਸ਼ਰਮ ਨਾ ਧੱਕਾ ਹੋ ਰਿਹਾ ਪੰਜਾਬ ਦੇ ਵਿੱਚ ਅੱਜ ਲੁੱਟ ਹੋ ਰਹੀ ਹੈ ਜਿਹੜਾ ਹੈਗਾ ਇਹ ਲੁਧਿਆਣਾ ਹਨਾ ਜਿਹੜਾ ਲੁਧਿਆਣਾ ਤੋਂ ਸੰਗੋਵਾਲ ਜਿਹੜਾ ਪਿੰਡ ਹੈ ਇੱਥੇ ਇਹ ਨਕੋਦਰ ਨੂੰ ਅੱਗੇ ਜਿਹੜੀ ਸਿੰਗਲ ਸੜਕ ਜਾਂਦੀ ਹੈ ਇੱਧਰ ਕਿੱਧਰ ਜਾਂਦੀ ਹੈ ਜਗਰਾਮਾ ਨੂੰ ਇੱਧਰ ਜਗਰਾਮਾ ਨੂੰ ਇਹ ਲੋਕ ਇੱਥੋਂ ਮੈਂ ਇੱਥੋਂ ਇਲਾਕੇ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਤੁਸੀਂ ਇਕੱਠੇ ਹੋ ਥੋੜੇ ਰਾਮ ਬਾਹ ਖੜਾ ਇਸ ਚੀਜ਼ ਦਾ ਜਿਹੜਾ ਕਿ ਵਿਰੋਧ ਕਰੋ ਕਿੰਨੀ ਟੁੱਟੀਆਂ ਸੜਕ ਦੇ ਉੱਪਰ ਸਾਨੂੰ ਇਹ ਤਾਂ ਚੀਜ਼ ਪਤਾ ਹੋਣਾ ਚਾਹੀਦਾ ਹੈ ਜਿਹੜਾ ਟੋਲ ਲੱਗਦਾ ਕਿਹੜੀਆਂ ਫੈਸਿਲਿਟੀਆਂ ਲਈ ਟੋਲ ਲੱਗਦਾ ਟੁੱਟੀਆਂ ਸੜਕਾਂ ਨਹੀਂ ਆ ਜਿਹਦੇ ਉੱਪਰ ਟੋਲ ਦੇਈਏ ਨਾ ਦੇਈ ਚਲੋ ਥਾਂ ਥਾਂ ਤੇ ਜਾਮ ਲੱਗੇ ਪੈਣੇ ਥਾਂ ਥਾਂ ਤੇ ਉਹ ਹੋਏ ਪੈਣੇ ਟੋਲ ਦੇਣ ਦਾ ਇੱਕ ਮਕਸਦ ਹੁੰਦਾ ਸਾਫ਼ ਸੜਕ ਹੋਵੇ ਵਧੀਆ ਸੜਕ ਹੋਵੇ ਕੋਈ ਲਾਈਟਾਂ ਲੱਗੀਆਂ ਹੋਣ ਸਾਰਾ ਕੁਝ ਜਿਹੜੇ ਸਹੂਲਤਾਂ ਹੋਣ ਜਿਹਦਾ ਕਿ ਜਿਹਦਾ ਕਿ ਟੋਲ ਲੈਣਾ ਵੀ ਬਣਦਾ ਆਦਮ ਦੁਕਾਨ ਨਾਲ ਕਿ ਕਹੋ ਜੀ ਸੜਕ ਹੈ ਕਿਵੇਂ ਜਿਹੜਾ ਸਿੰਗਲ ਸੜਕ ਉੱਪਰ ਟੋਲ ਲੱਗ ਰਿਹਾ ਹੈ ਇਹ ਇਲਾਕੇ ਦੇ ਜਿੰਨੇ ਵੀ ਲੋਕ ਨੇ ਲੋਕਾਂ ਨੂੰ ਆਵਾਜ਼ ਠੋਣੀ ਚਾਹੀਦੀ ਹੈ ਇਹ ਸ਼ਰਿਆਮ ਤੁਹਾਡੇ ਇਲਾਕੇ ਦੀ ਲੋਟੋਰੀਆ ਛੋਟਾ ਟੋਲ ਲੱਗ ਜਗਰਾਉ ਤੋਂ ਨਕੋਦਰ ਰੋਡ ਆ ਅੱਗੇ ਲਿਖਾ ਦਿਖਾਉਣਾ ਤੁਹਾਨੂੰ ਇਹ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਆ ਇੱਧਰ ਦਿਖਾ ਮੜਾ ਕਾਕਾ ਆ ਜਗਰਾਉ ਤੋਂ ਜਿਹੜਾ ਨਕੋਦਰ ਰੋਡ ਟੋਲ ਹੈ ਨਾ ਇਹ ਟੋਲ ਦੇ ਉੱਪਰ ਭਰਾਵੋ ਤੁਹਾਡਾ ਬਹੁਤ ਨਜਾਇਜ਼ ਜਿਹੜੀ ਲੁੱਟ ਕਿਸੋ ਟੋਲ ਰਹੀ ਹੈ ਇਸ ਕਰਕੇ ਤੁਸੀਂ ਇਹ ਇਲਾਕੇ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਇਸਦਾ ਇਕੱਠੇ ਹੋ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰੀਏ ਅ ਮਗਰ ਵੀ ਭਾਈ ਆਪਣੀ ਆ ਗਦੀ ਠੀਕ ਠਾਕ ਭਾਈ ਫਿਰ ਚੱਲ ਇਸ ਕਰਕੇ ਤੁਸੀਂ ਸਾਰੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਬੰਦ ਰਿਹਾ ਇਹ ਕੰਪਨੀ ਵੀ ਜਿਹੜੀ ਬਾਹਰ ਦੀ ਐ ਇੱਕ ਮਿੰਟ ਮੈਂ ਕੰਪਨੀ ਪੁੱਛਣਾ ਐ ਇਹ ਕੰਪਨੀ ਕਿੱਥੋਂ ਦੀ ਐ ਥੱਲੇ ਆਣ ਬਾਈ ਜਿਹੜੀ ਇਹ ਟੋਲ ਵਾਲੀ ਕੰਪਨੀ ਐ ਕਿੱਥੋਂ ਦੀ ਐ ਇਹ ਇਹ ਜਿਹੜੀ ਟੋਲ ਵਾਲੀ ਕੰਪਨੀ ਐ ਕਿੱਥੋਂ ਦੀ ਐ ਇਹ ਇਹ ਰੋਹਨ ਰਾਜੀਵ ਹੈ ਰੋਹਨ ਰਾਜੀਵ ਕਿੱਥੋਂ ਦਾ ਐ ਮਹਾਰਾਸ਼ਟਰ ਦਾ ਮਹਾਰਾਸ਼ਟਰ ਦਾ ਜਿਹੜਾ ਕੰਪਨੀ ਐ